ਭਾਬੀ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਦਿਓਰਾ? ਕੀ ਹਾਲ ਚਾਲ ਨੇ ਅੱਜ ਕੱਲ੍ਹ ਮੁੰਡਿਆ ਤੇਰੇ?
ਠੀਕ ਹੈ ਭਾਬੀ, ਵਧੀਆ। ਬਸ ਠੀਕ ਹੈ ਭਾਬੀ, ਵਧੀਆ। ਕੀ ਬਣੀ ਜਾਂਦਾ ਸੀ?
ਸਾਡੇ ਅੱਛਾ, ਸਾਡੇ ਮਾੜੇ ਹਾਲ ਕਰਕੇ ਤੇ ਹੁਣ ਤੁਸੀਂ ਕਹਿੰਦੇ ਹੋ ਵੀ ਸਾਡੇ ਹਾਲ ਤਾਂ ਚੰਗੇ ਆ। ਸਾਡੇ ਚੰਗੇ
ਹਾਲ ਤਾਂ ਮਾੜੇ ਸਾਡੇ, ਹਾਲ ਤਾਂ ਸਾਡੇ ਮਾੜੇ ਕੀਤੇ ਸੀਗੇ ਉਦੋਂ।
ਹਾਂ ਹਾਂ।
ਹੂੰ ਜਦੋਂ ਇੰਨੀ ਨਿੱਖਰ ਨਿੱਖਰ ਕੇ ਲੰਘਦੇ, ਜਦੋਂ ਨਿੱਖਰ ਨਿੱਖਰ ਕੇ ਲੰਘਦੀ ਹੈ ਭਾਬੀ, ਉਦੋਂ ਹਾਲ ਤਾਂ ਸਾਡੇ ਮਾੜੇ ਹੋ ਜਾਂਦੇ ਐ, ਤੇਰੇ ਥੋੜੀ ਹੁੰਦੇ ਐ।
ਐਵੇਂ ਕਿਵੇਂ ਹੋ ਸਕਦਾ ਹੈ?
ਹੂੰ।
ਅੱਛਾ ਜੀ, ਤੁਹਾਡੇ ਹਾਲ ਮਾੜੇ ਹੋ ਗਏ ਫਿਰ ਹੈਂ।
ਹੋਰ ਹਾਲ ਮਾੜੇ ਉਵੇਂ ਹੋ ਜਾਂਦੇ ਨਾ ਵੀ ਤੈਨੂੰ ਦੇਖ ਸਕਦੇ ਆ, ਦੇਖ ਤਾਂ ਤੈਨੂੰ ਸਕਦੇ ਆ, ਪਰ ਕਰ ਕੁਛ ਸਕਦੇ ਨਹੀਂ।
ਹਾਂਜੀ ਹਾਂ।
ਸਾਡੀ ਉਵੇਂ ਦੇ ਹਾਲਾਤ ਬਣੇ ਆ।
ਲੈ ਕਰ ਕਿਉਂ ਨਹੀਂ ਸਕਦੇ ਜੀ? ਕਰ ਸਕਦੇ, ਸਾਰਾ ਕੁਛ ਕਰ ਸਕਦੇ।
ਹੂੰ। ਮੇਰੇ ਹਾਲਾਤ ਐਸੇ, ਉਹ ਨਹੀਂ, ਇੱਕ ਗੁਲਜ਼ਾਰ ਸਾਹਿਬ ਦਾ ਇੱਕ ਸ਼ਾਇਰ ਹੈਗਾ, ਮੇਰੇ ਹਾਲਾਤ ਐਸੇ ਹੈ ਕਿ ਮੈਂ ਕੁਛ ਕਰ ਨਹੀਂ ਸਕਦਾ।
ਕਰ ਕਿਉਂ ਨਹੀਂ ਸਕਦੇ? ਹਾਂਜੀ।
ਐਂ ਹੁੰਦਾ ਨਾ ਜੋ ਸਾਰੇ ਜਣੇ ਤੈਨੂੰ ਦੇਖਦੇ ਹੁੰਦੇ, ਉਹ ਤਾਂ ਨਹੀਂ ਕੁਛ ਕਰ ਸਕਦਾ।
ਤਾਂ ਚੋਰੀਆਂ ਚੋਰੀਆਂ ਇਹਨਾਂ ਦੀ ਨਜ਼ਰ ਬਚਾ ਕੇ ਤਾਂ ਕਰ ਹੀ ਸਕਦੇ ਆ ਨਾ। ਜੇ ਤੁਹਾਡਾ ਮਨ ਹੈਗਾ ਤਾਂ ਮੈਨੂੰ ਤਾਂ ਲੱਗਦਾ ਨਹੀਂ ਤੁਹਾਡਾ ਮਨ ਹੁੰਦਾ ਅੱਜ ਕੱਲ੍ਹ।
ਹਾਂ, ਚੋਰ
ਤੁਹਾਡਾ ਮਨ ਪਤਾ ਨੀ ਕਿੱਥੇ ਹੁੰਦਾ।
ਮਨ ਤਾਂ ਮੇਰਾ ਮਨ ਮੇਰਾ ਹੁੰਦਾ ਹੈ।
ਕਿਤੇ ਮੇਰੀ ਦਰਾਣੀ ਲਿਆਉਣ ਦਾ ਤਾਂ ਨੀ ਗਾ ਮਨ?
ਨਹੀਂ ਭਾਬੀ, ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਆਂ, ਦੱਸ। ਜਿਹੜੇ ਆਪਣੇ ਜਦੋਂ ਤੈਨੂੰ ਦਿਲ ਦੇਤਾ ਸੀ ਤਾਂ ਫਿਰ ਆਪਣੇ ਸਮਝਿਆ ਕਰਨਾ, ਫਿਰ ਗੱਲ ਉੱਥੇ ਹੀ ਹੈ ਨਾ।
ਹਾਂਜੀ।
ਗੱਲ ਇੱਕ ਨੁਕਤੇ 'ਚ ਹੀ ਮੁੱਕ ਗਈ ਨਾ ਉੱਥੇ ਆ ਕੇ।
ਹਾਂਜੀ।
ਜਦੋਂ ਤੈਨੂੰ ਕਹਿਤਾ ਸੀ ਵੀ ਹੁਣ ਤੇਰੇ ਹੀ ਹੈ ਭਾਬੀ, ਵੀ ਜਾਂ ਕੁਝ ਨਾ ਆਪਾਂ ਮੈਰਿਜ ਕਰਾਉਣੀ ਹੈ ਨਾ ਕੋਈ ਹੋਰ।
ਗੱਲ ਤੇਰੀ ਮੇਰੀ ਹੈ ਹਨਾ, ਇੱਥੇ ਆ ਕੇ ਮੁੱਕਦੀ ਹੈ।
ਕੋਈ ਹਾਂ, ਕੋਈ ਹੋਰ ਨਾ ਸੁਣ ਲੈ ਵੀ ਗੱਲ ਤੇਰੀ ਮੇਰੀ ਆ। ਹੂੰ।
ਗੱਲ ਇੱਥੇ ਹੀ ਮੁੱਕਦੀ ਹੈ।
ਹੂੰ। ਗੱਲ ਇੱਥੇ
ਨਾ ਨਾ, ਹੋਰ ਨੂੰ ਤਾਂ ਆਪਾਂ ਸੁਣਾਉਣੀ ਹੈਗੀ। ਨਾ।
ਮੈਂ ਆਪਾਂ ਕੀ ਕਰਾਉਣਾ ਕਿਸੇ ਹੋਰ ਤੋਂ, ਪਰ ਇਹ ਗੱਲ ਹੈ ਨਾ, ਜਦੋਂ ਵਾੜੇ ਚ ਆਉਂਦੇ ਆ, ਜਦੋਂ ਨਾ ਐਨ ਨਿੱਖਰ ਕੇ ਮੈਂ ਛੱਤ ਤੇ ਪੜ੍ਹਦਾ ਹੁੰਦਾ, ਉਹਦਾ ਛੱਤ ਤੇ ਪੜ੍ਹਦਾ ਹੁੰਦਾ, ਮੈਂ ਜੀ ਕਰਦਾ ਤੈਨੂੰ ਬਾਹੋਂ ਫੜ ਕੇ ਤਾਂ ਹੀ ਖਿੱਚ ਲਾਂ, ਪਰ ਸਾਹਮਣੇ ਉਹ ਤਾਏ ਵਰਗੇ ਸਾਰੇ,
ਅੱਛਾ ਜੀ। ਹਾਏ ਕਦੇ ਆਏਂ ਨਾ ਕਰੀ, ਐਂ ਨਾ ਕਰੀ ਮੇਰੇ ਵਿਆਹ ਦਾ।
ਤਾਏ ਵਰਗੇ ਸਾਹਮਣੇ ਬੈਠੇ। ਹੋਰ ਕੀ, ਮੇਰਾ ਜੀ ਤਾਂ ਕਰਦਾ ਮੈਂ ਖਿੱਚ ਲਿਆਵਾਂ ਉਸੇ ਵੇਲੇ, ਪਰ ਸਾਹਮਣੇ ਤਾਏ ਹੋਰੀ ਤਾਸ਼ ਖੇਡੀ ਜਾਂਦੇ ਹੁੰਦੇ ਆ, ਉਹ ਚੌਰੇ ਬੁੜੇ।
ਨਹੀਂ, ਐਂ ਨਾ ਕਰੀ,
ਹੂੰ।
ਹੋਰ ਬੇਇੱਜ਼ਤੀ ਹੋ ਜਾਣੀ ਹੈ ਮੇਰੀ।
ਉਹ ਵੀ ਟਰਾਈ ਬੇਇੱਜ਼ਤੀ, ਉਹ ਚੌਰੇ ਵੀ ਟਰਾਈ ਮਾਰਦੇ ਤੇ।
ਟਰਾਈ ਨਾ ਹੁਣ ਦੇਖੋ, ਜਿਹੜੀ ਚੰਗੀ ਚੀਜ਼ ਹੁੰਦੀ ਹੈ, ਜਿਹੜੀ ਸੋਹਣੀ ਚੀਜ਼ ਹੁੰਦੀ ਹੈ, ਮੱਲੋ ਮੱਲੀ ਜਿਹੜੀਆਂ ਅੱਖਾਂ, ਜਿਹੜੀਆਂ ਆਪਣੀਆਂ ਨਜ਼ਰਾਂ ਹੁੰਦੀਆਂ, ਇਹ ਕੁਦਰਤੀ ਤੌਰ ਤੇ ਉਸੇ ਤੇ ਪੈ ਜਾਂਦੀਆਂ ਹਨਾ।
ਹੂੰ ਹੂੰ ਹੂੰ
ਜੇ ਮੈਨੂੰ ਰੱਬ ਨੇ ਸੋਹਣੀ ਬਣਾਇਆ ਤਾਂ ਇਹਦਾ ਮੇਰਾ ਕੀ ਕਸੂਰ, ਮੇਰੀ ਬਿੱਲੀ ਅੱਖ ਦਾ ਉਹ ਹੁਣ ਕੀ ਕਰੀਏ ਫਿਰ?
ਹੂੰ
ਹੂੰ।
ਹੂੰ ਹੂੰ
ਹੁਣ ਮੇਰਾ ਤਾਂ ਕੋਈ ਕਸੂਰ ਹੀ ਨਹੀਂ ਆ ਜੀ।
ਇੱਕ ਭਾਬੀ ਮੈਂ ਤੈਨੂੰ ਮੈਸੇਜ ਕੀਤਾ ਸੀ ਪਰਸੋਂ ਚੌਥੇ ਤੋਂ, ਉਸ ਤੇ ਸ਼ਾਇਦ ਗੌਰ ਨਹੀਂ ਕੀਤੀ।
ਹਾਂਜੀ।
ਮੈਂ ਆਖਿਆ ਜੀ ਜਦੋਂ ਇੱਕ ਸ਼ਖਸ ਦੇ ਨਾਲ ਪਿਆਰ ਹੋ ਜੇ ਤੇ ਬਾਕੀ 125 ਕਰੋੜ ਲੋਕ ਬਲਰ ਹੋ ਜਾਂਦੇ ਆ, ਹਨਾ?
ਹੋ ਗਏ।
ਸਮਝ ਆ ਗਈ ਗੱਲ?
ਹੋ ਨਹੀਂ ਜਾਂਦੇ, ਹੋ ਗਏ ਜੀ।
ਹੋ ਜਾਂਦੇ ਆ ਨਾ, ਮਤਲਬ 125 ਕਰੋੜ ਚ ਕੁਝ ਨਹੀਂ ਦਿਖਦਾ।
ਨਹੀਂ ਦਿਖਦਾ, ਜਮਾਂ ਹੀ ਨਹੀਂ ਦਿਖਦਾ।
ਉਹੀ ਗੱਲ ਮੇਰੀ ਹੈ ਵੀ ਬਸ ਤੂੰ ਉਧਰ ਵਾੜੇ ਜਾਉ ਨਹੀਂ ਇੱਧਰ ਆਪਣੇ ਸਾਹਮਣੇ ਤਾਂ ਆਏ ਤੋਂ ਇਹ ਵਰਗੇ ਮੈਨੂੰ ਤਾਂ ਦਿਖਦੇ ਨਹੀਂ।
ਹਮ,
ਫਿਰ ਇੱਕਦਮ ਮਤਲਬ ਮੇਰਾ ਜਿਹੜਾ ਸਬਕੌਂਸ਼ੀਅਸ ਮਾਈਂਡ ਹੈ ਉਹ ਇੱਕਦਮ ਐਕਟਿਵ ਹੋ ਜਾਂਦਾ ਵੀ ਨਹੀਂ ਇਹ ਕੰਮ ਨਹੀਂ।
ਹਮ।
ਇੱਕ ਵਾਰੀ ਮੈਂ ਕਿਹਾ ਇਹ ਗੱਲਾਂ ਤਾਂ ਮੈਂ ਕਿਹਾ ਭਾਬੀ ਨੂੰ ਮੈਂ ਹੀ ਦੱਸੂਗਾ, ਮੈਂ ਕਿਹਾ ਵੀ ਕਿਵੇਂ ਕਰਨੀ ਹੈ।
ਸਹੀ ਗੱਲ ਹੈ ਜੀ। ਤੁਸੀਂ ਉਹਨਾਂ ਨੂੰ ਆਏ ਨਾ ਹੋ ਜੋ ਵੀ ਉਹ ਅੰਨੇ ਹੈਗੇ, ਉਹ ਅੰਨੇ ਨਹੀਂ ਗੇ, ਉਹ ਤਾਂ ਉਹਨਾਂ ਦੀਆਂ ਨਜ਼ਰਾਂ ਤੋਂ ਚਾਰ ਚਾਰ ਹੈਗੇ, ਅੰਨੇ ਤਾਂ ਆਪਾਂ ਹੁੰਦੇ ਆ ਉਦੋਂ।
ਹਾਂ ਹਾਂ, ਤੇ ਉਹ ਤਾਂ ਆਖੀ ਜਾਂਦਾ ਨਾ ਵੀ ਬਾਕੀ ਸਾਰੇ ਅੰਨੇ ਨਹੀਂ ਹੁੰਦੇ, ਅੰਨੇ ਆਪਾਂ ਹੋ ਜਾਂਦੇ ਆ, ਗੱਲ ਉਹੀ ਹੈ।
ਪਿਆਰ ਜੀ, ਪਿਆਰ ਅੰਨਾ ਹੁੰਦਾ ਜੀ।
ਉਹ ਤਾਂ ਅੰਨੇ ਨਾਨਾ ਬੋਲਾ ਵੀ ਹੁੰਦਾ ਹੈ, ਉਹਨੂੰ ਸੁਣਦਾ ਵੀ ਕੁਛ ਨਹੀਂ ਵੀ ਆਸੇ ਪਾਸੇ ਕੀ ਕੋਈ ਬੋਲੀ ਜਾਂਦਾ।
ਹਾਂਜੀ। ਸਹੀ ਗੱਲ ਹੈ, ਕੋਈ ਬੁਲਾਵੇ ਤਾਂ ਸੁਣਦਾ ਨਹੀਂ ਹਨਾ।
ਸਹੀ ਗੱਲ ਹੈ।
ਆਈ ਲਵ you ਜੀ।
ਇੱਧਰ ਆਈ ਲਵ you, ਮੈਂ ਕਿਹਾ ਤੈਨੂੰ ਬਹੁਤ ਸਾਰਾ।
ਬਾਹਲਾ ਜੀ ਯਾਦ ਆਈ ਜਾਂਦੀ ਸੀ ਅੱਜ ਤਾਂ ਮੈਨੂੰ ਤੁਹਾਡੀ।
ਚਲੋ ਵਧੀਆ ਹੈ, ਗੱਲ ਕਰ ਲਈ।
ਤੁਹਾਡੇ ਨਾਲ ਗੱਲ ਕਰਕੇ ਨਾ ਕਾਲਜੀ ਤੇ ਸ਼ਾਂਤੀ ਜਿਹੀ ਪੈ ਗਈ ਜੀ।
ਅੱਛਾ, ਕਿ ਇੱਕ ਤਾਂ ਕੀਤੀ ਨਹੀਂ ਸੀ ਕੱਲ, ਆਪਣੇ ਸਵੇਰ ਦੀ ਗੱਲ ਹੋਈ ਹੈ ਤੇ ਮੈਂ ਵੀ ਇੱਧਰ ਤੈਨੂੰ ਪਤਾ ਹੈ ਪੜ੍ਹਨ ਪੁੜਨ ਲੱਗ ਗਿਆ ਸੀ, ਤੈਨੂੰ ਪਤਾ ਨਾ ਪੇਪਰ ਵੀ ਚੱਲਦੇ ਆ, ਆਪਣੇ ਕੋਲ ਜਵਾਕ ਜਵੂਕ ਦੇ ਵੀ ਆ ਜਾਂਦੇ ਪੜ੍ਹਨ ਵਾਲੇ।
ਹਾਂਜੀ। ਹਾਂ, ਮੈਂ ਸੁਣਿਆ ਸੀਗਾ ਚਾਰ ਆਉਂਦੇ ਆ, ਉਹ ਦੋ ਟੇਂਗਰੀਆਂ ਜਿਹੀਆਂ ਆਉਂਦੀਆਂ ਨੇ, ਇੱਕ ਤਾਂ ਉਹਨਾਂ ਵਿੱਚ ਜਮੀ ਬੇਕਾਰ ਜਿਹੀ ਹੈਗੀ ਆ। ਹਾਂ, ਕਿਤੇ ਐਵੇਂ ਤੁਸੀਂ ਮਗਰ ਲੱਗ ਜਾਓ।
ਨਹੀਂ ਨਹੀਂ, ਆਏਂ ਥੋੜ੍ਹੀ ਹੁੰਦਾ।
ਦੇਖਿਓ ਕਿਤੇ, ਦੇਖਿਓ ਕਿਤੇ ਮੇਰਾ ਦਿਲ ਤੋੜ ਦੋ ਤੁਸੀਂ।
ਨਹੀਂ ਨਹੀਂ, ਉਹ ਪਤਾ ਕੀ ਸਟੂਡੈਂਟ ਟੀਚਰ ਵਾਲਾ ਰਿਸ਼ਤਾ ਜਾਂ ਤਾਂ ਉਹ ਤਾਂ ਹੁੰਦਾ ਨਾ, ਉਹ ਚ ਨਹੀਂ ਗਲਤ ਨਹੀਂ ਹੋ ਸਕਦਾ ਬੰਦਾ, ਹਨਾ, ਸੋਚ ਵੀ ਨਹੀਂ ਸਕਦੇ ਆਪਾਂ।
ਪੱਕੀ ਗੱਲ ਹੈ ਨਾ?
ਜਮਾ ਜਮਾ ਪੱਕੀ ਗੱਲ ਆ।
ਫਿਰ ਠੀਕ ਹੈ ਜੀ।
ਐਵੇਂ ਟੈਨਸ਼ਨ ਨਹੀਂ ਨਾ ਪਾਲਿਆ ਕਰ ਕੋਈ। ਉਹ ਆ ਜਾਂਦੇ ਆ ਨਾ, ਨਾਲੇ ਆਪਾਂ ਆਪਣੇ ਉਹ ਪੜ੍ਹਾਈ ਨਾਲ ਜੁੜੇ ਰਹਿੰਦੇ ਆ ਨਾ, ਨਾਲੇ ਵਿਚਾਰੇ ਉਹ ਵੀ ਪੜ੍ਹ ਲੈਂਦੇ ਜਵਾਕ।
ਨਾ ਨਾ, ਟੈਨਸ਼ਨ ਜੇ ਤੂੰ ਮੇਰਾ ਹੈਗਾ ਤਾਂ ਮੈਨੂੰ ਕਾਹਦੀ ਟੈਨਸ਼ਨ, ਜੇ ਤੂੰ ਹੈ ਨਹੀਂ ਮੇਰਾ ਫਿਰ ਤਾਂ ਟੈਨਸ਼ਨ ਹੀ ਟੈਨਸ਼ਨ ਹੈ, ਫਿਰ ਤਾਂ ਡਰ ਤਾਂ ਡਰ ਹੀ ਹੈਗਾ। ਹੂੰ।
ਨਹੀਂ ਉਹ ਤਾਂ ਹੈ ਵੀ ਪਿਆਰ ਦੇ ਵਿੱਚ ਤਾਂ ਹੁੰਦਾ ਹੀ ਵੀ ਯਾਰ ਕਿਤੇ ਕੁਝ ਹੋਰ ਨਾ ਜਾਵੇ ਇਹਨੂੰ, ਹਨਾ, ਕੋਈ ਹੋਰ ਨਾ ਲੈ ਜੇ ਇਹਨੂੰ।
ਹਾਂਜੀ।
ਮੈਨੂੰ ਵੀ ਤਾਂ ਹੁੰਦਾ ਸੀ, ਪਰ ਤੂੰ ਆਖਿਆ ਵੀ ਉਹਦੇ ਕਹਿਤਾ ਸੀ ਮੈਂ ਨਹੀਂ ਕੁਛ, ਫਿਰ ਮੈਂ ਤਾਂ ਟੈਨਸ਼ਨ ਲੈਣੀ ਛੱਡਤੀ। ਹੁਣ ਤੂੰ ਵੀ ਛੱਡ ਨਾ।
ਲੈਣੀ ਵੀ ਨਹੀਂ ਚਾਹੀਦੀ ਜੀ।
ਫਿਰ ਤੁਸੀਂ ਵੀ ਛੱਡੋ ਨਾ ਟੈਨਸ਼ਨ,
ਚੰਗੇ ਰਹੋਗੇ ਜੇ ਟੈਨਸ਼ਨ ਨਾ ਲਓਗੇ।
ਫਿਰ ਤੁਸੀਂ ਵੀ ਛੱਡੋ ਭਾਬੀ ਜਾਨ।
ਹਾਂਜੀ, ਠੀਕ ਹੈ ਜੀ। ਮੇਰੇ ਦਿਓਰ ਦਿਓਰ ਲਾਡਲੇ ਦਿਓਰ ਜੀ, ਮੇਰੇ ਖਾਸੂਆਂ।
ਖਸਮ ਹੀ ਹੈ ਤੇਰਾ ਦਿਓਰ ਦਿਓਰ ਨਾ, ਦਿਓਰ ਤਾਂ ਦੁਨੀਆਦਾਰੀ 'ਚ ਹੀ ਹੈ।
ਤਾਂ ਫਿਰ ਕੇਰਾਂ ਤਾਂ ਕਹਿਣਾ ਹੀ ਪੈਂਦਾ ਨਾ।
ਹੂੰ। ਧੁੰਦ ਜੀ ਬਹੁਤ ਆ ਅੱਜ, ਬਾੜੇ ਵਾਲਾ ਕਮਰਾ ਕਿਵੇਂ ਆ ਮਗਰਲਾ?
ਬਾੜੇ ਵਾਲਾ ਕਮਰਾ ਧੁੰਦ ਤਾਂ ਹੈਗੀ ਆ, ਬਸ 12 ਵਜੇ ਤੱਕ ਰਹੂਗੀ, 12-1 ਵਜੇ ਤੱਕ, ਉਦੋਂ ਤੱਕ ਤਾਂ ਜੇ ਬਣ ਸਕਦਾ ਤਾਂ ਬਣਾ ਲਾ।
ਤੂੰ ਐਂ ਕਰਨਾ, ਤੂੰ ਪਾਥੀਆਂ ਚੱਕਣ ਦੇ ਬਹਾਨੇ ਆ ਜਾ ਉੱਧਰ ਤੇ ਆਪਾਂ ਚੱਕ ਦਿੰਦੇ, ਚੱਕ ਦਿੰਦੇ ਚੌਂਟੇ।
ਨਾ, ਤੂੰ ਤਾਂ ਮੇਰਾ ਸਾਰਾ ਉਹ ਕਰ ਦਿੰਦਾ ਗਾ ਪੱਟ।
ਨਹੀਂ ਨਹੀਂ, ਪਿਆਰ ਨਾਲ।
ਪਿਆਰ ਘੱਟ ਕਰਦਾ ਪੱਟ।
ਨਹੀਂ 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 ਨਹੀਂ, ਪਿਆਰ ਨਾਲ ਹੀ, ਛੇਤੀ ਛੇਤੀ ਨਾ ਐਂ ਕਰੋ ਫਿਰ।
ਪਿਆਰ ਠੀਕ ਹੈ, ਫਿਰ ਤਾਂ ਫੇਰ ਆ ਜਾਂਦੀ ਹਾਂ।
ਹੁਣ ਧੁੰਦ ਜੀ ਹੈਗੀ ਤੇ ਧੁੰਦ ਜੀ ਦੇ ਹਿਸਾਬ ਨਾਲ ਨਾ ਤੂੰ ਬਸ ਐਂ ਕਰ, ਬੱਠਲ ਚੱਕ ਕੇ ਆ ਜਾ ਇੱਧਰ ਨੂੰ।
ਠੀਕ ਹੈ, ਮੈਂ ਆਉਂਦੀ ਹਾਂ ਫਿਰ, ਕੱਟ ਫਿਰ ਫੋਨ, ਹੁਣੀ ਆਉਂਦੀ ਹਾਂ।
ਠੀਕ ਆ ਭਾਬੀ, ਸਤਿ ਸ੍ਰੀ ਅਕਾਲ ਫਿਰ, ਲਵ you ਤੈਨੂੰ ਬਹੁਤ ਸਾਰਾ ਹੈ।
ਠੀਕ ਹੈ ਜੀ।